ਕਿਚੋ ਅੱਲੀਦਲੀ ਹੈਗੀ ਮੈਂ ਅੱਜ ਨਹੀਂ ਜਾਣਦਾ ਮੈਂ ਸ਼ਕਲ ਦਿਖਾਉਂਦੀ ਉਹ ਇੱਕੋ ਇੱਕ ਸ਼ਕਲ ਦਿਖਾਉਂਦਾ ਜੇ ਆ ਫੜਿਆ ਮੋਕੇ ਦੇਖੋ ਤੇ ਰਾਮਾ ਰਾਮ ਆ ਜੀ ਇਹ ਮੇਰਾ ਬੰਦਾ ਅੱਲੀਦਲੀ

ਕਿ ਇਹਨੇ ਹੱਥੇ ਨਹੀਂ ਸੀ ਚੜਦਾ। ਇਹ ਮੈਨੂੰ ਕਹਿੰਦਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਤੂੰ ਮੇਰਾ ਕੀ ਵਿਗਾੜ ਦੇਂਗੀ। ਕਹਿੰਦਾ ਮੈਂ ਬੁੱਸ ਵਾਲੇ ਨੂੰ ਕੁਝ ਨਹੀਂ ਜਾਣਦਾ। ਬੁੱਸ ਵਾਲੇ ਮੇਰਾ ਕੀ ਕਰ ਲੈਣਾ। ਮੈਨੂੰ ਵਿਆਹ ਕਰਾਇਆ ਹੋਇਆ ਅੱਲੀ ਨਾਲ ਹੋ ਗਈ ਐ। ਪੁੱਛੋ। ਜਲੰਧਰ ਸਥਿਤ ਤਾਜ ਮਾਰਕੀਟ ਦੇ ਕੋਲ ਇੱਕ ਹੋਟਲ ਦੇ ਵਿੱਚ ਮਹਿਲਾ ਨੇ ਆਪਣੇ ਹੀ ਪਤੀ ਨੂੰ ਕਿਸੇ ਹੋਰ ਮਹਿਲਾ ਦੇ ਨਾਲ ਫੜ ਲਿਆ ਹੈ। ਉਧਰ ਇਸ ਦੌਰਾਨ ਹੰਗਾਮੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਉਧਰ ਪਤੀ ਅਤੇ ਉਸਦੀ ਪ੍ਰੇਮਿਕਾ ਨੇ ਤੁਰੰਤ ਹੀ ਵਹੀਕਲ ਤੇ ਉਥੋ ਬੈਠ ਕੇ ਫਰਾਰ ਹੋ ਗਏ ਪੀੜਤ ਮਹਿਲਾ ਵੱਲੋਂ ਇਸ ਮਾਮਲੇ ਦੀ ਜਾਣਕਾਰੀ ਥਾਣਾ ਡਿਵੀਜ਼ਨ ਨੰਬਰ 7 ਪੁਲਿਸ ਨੂੰ ਵੀ ਦਿੱਤੀ ਗਈ ਉਧਰ ਮਹਿਲਾ ਨੇ ਕਿਹਾ ਕਿ ਉਹਨਾਂ ਨੂੰ ਜਦੋਂ ਪਤਾ ਚੱਲਿਆ ਤਾਂ ਉਹ ਗੜਾ ਦੀ ਤਾਜ ਮਾਰਕੀਟ ਦੇ ਵਿੱਚ ਇੱਕ ਹੋਟਲ ਦੇ ਵਿੱਚ ਆਈ ਤਾਂ ਦੇਖਿਆ ਕਿ ਉਸ ਦਾ ਪਤੀ ਪ੍ਰਾਈ ਮਹਿਲਾ ਦੇ ਨਾਲ ਹੈ ਮਹਿਲਾ ਤੁਰੰਤ ਹੋਟਲ ਪਹੁੰਚ ਗਈ ਬਾਹਰ ਉਸ ਦਾ ਇੰਤਜ਼ਾਰ ਕਰਨ ਲੱਗੀ ਅਤੇ ਪਤੀ ਹੋਟਲ ਤੋਂ ਬਾਹਰ ਨਿਕਲਿਆ ਤਾਂ ਹੰਗਾਮਾ ਸ਼ੁਰੂ ਹੋ ਗਿਆ ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ ਸੋ ਦੇਖ ਸਕਦੇ ਹੋ ਕਿ ਉਹ ਲੜਕੇ ਦਾ ਮੋਟਰਸਾਈਕਲ ਵੀ ਇੱਥੇ ਹੈ ਜੇ ਨਹੀਂ ਜਾਣਦੇ ਨੇ ਮੈਂ ਸ਼ਕਲ ਦਿਖਾਓ ਦੀ ਤੂੰ ਇੱਕ ਉਹ ਸ਼ਕਲ ਦਿਖਾਓ ਮੂਕੇ ਦੇ ਵਿੱਚ ਬੁਵਾਦ ਹੋ ਰਿਹਾ ਕਾਫੀ ਸਿੱਧੀਆਂ ਤਸਵੀਰਾਂ ਗੜੀਆਂ ਤੁਹਾਨੂੰ ਦਿਖਾ ਰਹੀਆਂ ਮੈਂ ਮੇਰਾ ਵਿਆਹ ਕਰਾਇਆ ਹੋਇਆ ਅਲੀਗਲ ਹੀ ਹੈਗੀ ਮੈਂ ਪਿੱਛੋ ਅਲੀਗਲ ਹੀ ਹੈਗੀ ਮੈਂ ਇਹ ਕਿੱਦਾਂ ਫੜਿਆ ਮੌਕੇ ਦੇਖੋ ਤੇ ਹਰਾਮਾ ਹੋ ਰਿਹਾ ਅਨਲੀਗਲ ਕੀ ਕਿਨਾ ਜਨਾਨੀ ਸੋ ਦੋਸਤੋ ਗੜੇ ਦੇ ਵਿੱਚ ਘਰ ਵਾਲੇ ਨੇ ਆਪਣਾ ਘਰ ਵਾਲਾ ਫੜਿਆ ਗੈਰ ਜਨਾਨੀ ਦੇ ਨਾਲ ਆਹ ਦੇਖੋ ਜੀ ਅੱਛੇ ਹਰਾਮਾ ਹੋ ਰਿਹਾ ਮੌਕੇ ਦੀ ਤਸਵੀਰਾਂ ਜੀ ਗੜੇ ਦੇ ਵਿੱਚ ਕਾਜ ਨੇ ਫੜਿਆ ਆਪਣਾ ਘਰ ਮੌਕੇ ਤੇ ਸਮਝੇ ਕਰ ਰਹੇ ਆਹ ਦੇਖੋ ਜੀ ਹਰਾਮਾ ਹੋ ਰਿਹਾ ਆਪਣੀ ਜਿਹੜਾ ਘਰ ਵਾਲਾ ਫੜਿਆ ਜਿਹੜਾ ਨੇ ਗੈਰ ਮਰਦ ਨਾਲ ਸਾਥ ਹੋ ਗਿਆ ਸ਼ਾਇਦ ਬਾਹਰ ਆ ਗਏ ਜੀ ਦੇਖੋ ਹੋ ਰਿਹਾ ਜਿਹੜੀ ਤਸਵੀਰਾਂ ਸਿੱਧੀਆਂ ਤਸਵੀਰਾਂ ਗੜੇ ਤੋਂ ਦਿਖਾ ਰਹੇ ਆ ਜੀ ਦੇਖ ਲੈਣ ਦਿਓ ਆਨੇ ਕੋ ਮਾਰਨ ਤਾਂ ਕਿ ਜਾ ਰਿਹਾ ਸੀ ਕੀ ਗੱਲਬਾਤ ਕੀ ਨਾ ਨਾ ਗੱਲਬਾਤ ਇਹ ਜਨਾਨੀ ਨੇ ਮੇਰਾ ਕੰਮ ਖਰਾਬ ਕੀਤਾ ਹੋਇਆ ਦੇਖੋ ਆ ਜਨਾਨੀ ਮੈਨੂੰ ਤੁਮ ਕੀ ਆ ਦਵਾਂਦੀ ਕਹਿੰਦੀ ਮੈਂ ਤੈਨੂੰ ਛੱਡਵਾ ਲਈ ਆਪਣੇ ਬੰਦੇ ਨਾਲ ਬਲਾਕ ਦੇ ਨਹੀਂ ਜਾਣਦਾ ਨਾ ਮੈਂ ਸ਼ਕਲ ਦਿਖਾਉਣੀ ਤੂੰ ਇੱਕ ਨੋਕ ਸ਼ਕਲ ਦਿਖਾ ਇਹ ਬੰਦੇ ਦੇ ਨਾਲ ਮੈਂ ਤੂੰ ਮੂੰਹ ਟਰਾ ਇਹ ਪਜਾਣਾ ਕਰਦੀ ਆ ਜੋ ਨਹੀਂ ਕਹਿੰਦੇ ਪਿੱਛੇ ਫਿਰਦੀ ਵੀ ਆ 5 ਦਿਨ ਹੋ ਗਏ ਨੇ ਇਹਨੂੰ ਖੁਦ ਪਤਾ ਹੈ ਹਾਂ ਹੁਣ ਤੁਸੀਂ ਨਾ ਹੁੰਦੇ ਨੀ ਮੇਰਾ ਸਿਰ 파ੜ ਦੇਣਾ ਸੀ ਅੱਗੇ ਵੀ ਐਨੇ ਮੇਰਾ ਸਿਰ 파ੜਿਆ ਮੈਨੂੰ ਜਾਨੋ ਮਾਰ ਕੇ ਸੋਚਦੇ ਆ ਅੱਗੇ ਵੀ ਇਤਨਾ ਮਾਰ ਕੇ ਚਾਹੀ ਹਾਂ ਹਾਂਜੀ ਹਾਂਜੀ ਹੁੰਦੀ ਐ ਐਨੇ ਮੈਨੂੰ ਕੋਲੋਂ ਘੜਦਾ ਐ ਐਨੇ ਸਾਡੇ ਘਰ ਦੇ ਨੂੰ ਪਤਾ ਪੂਰੇ ਮਹੱਲੇ ਵਿੱਚ ਪਤਾ ਐ ਕਿ ਇਹ ਕੁਛ ਘੜਦਾ ਪਿਆ ਕਿੱਥੇ ਰਹਿਣਾ ਲੱਗਿਆ ਹਾਂਜੀ ਪਹਿਲਾਂ ਕੰਪਲੀਟ ਨਹੀਂ ਕੀਤੀ ਕੀਤੀ ਸੀ ਪਾਜੀ ਐਨੇ ਪੈਸੇ ਛਾੜਤੇ ਸੀ ਉਹਨਾਂ ਨੂੰ ਕਿੰਨੇ ਕ ਟਾਈਮ ਪਹਿਲੇ ਕੀਤੇ ਸੀ ਮੈਡਮ ਕਦੋਂ ਪਹਿਲਾਂ ਜਦੋਂ ਸਾਡੀ ਲੜਾਈ ਹੋਈ ਸੀ ਕਿੰਨੇ ਕ ਟਾਈਮ ਪਹਿਲੇ ਲੜਾਈ ਹੋਈ ਸੀ ਕਿੱਥੇ ਰਹਿਣੇ ਕਿੱਥੇ ਤੁਸੀਂ ਮੈਂ ਆਪਣੇ ਘਰ ਰਹਿਣੀ ਆ 7 ਨੰਬਰ ਚੌਂਕੀ ਤੇ ਮੈਂ ਕੰਪਲੇਨਟ ਤੁਹਾਡੀ ਲੱਗਦੀ ਹੈ ਤੁਹਾਡੇ ਸੋਹਰੇ ਪਰਿਵਾਰ ਕਿੱਥੇ ਹੈ ਜੀ ਸੋਹਰੇ ਪਰਿਵਾਰ ਕੈਂਟਰ ਰੋਡ ਤੇ ਹਨ ਕੈਂਟਰ ਰੋਡ ਤੇ ਹਾਂਜੀ ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ ਤੁਹਾਡੇ ਵਿਆਹ ਨੂੰ 7 ਸਾਲ ਹੋ ਗਏ ਨੇ ਸਾਲ ਤੋਂ ਮੈਂ ਆਪਣੇ ਮਾਂ ਦੇ ਕੋਲ ਰਹਿ ਰਹੀ ਹਾਂ ਇਹਨੂੰ ਕੋਤਾ ਲੱਗਿਆ ਕਿ ਇਹਦੇ ਘਰ ਦੇ ਕੁਛ ਨਹੀਂ ਕਰ ਸਕਦੇ ਕੋਈ ਬੀਬੀ ਵੀ ਕਰ ਵੀ ਹੈਗੇ ਤੁਹਾਡੇ ਬੱਚੇ ਹਾਂਜੀ ਮੇਰੀ ਕੁੜੀ ਹੈ ਜੀ ਇੱਕ ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋ ਹੁਣ ਅੱਕ ਕੇ ਕੋਈ ਹੋਰ ਹੱਲ ਨਹੀਂ ਲੱਭਿਆ ਮੈਂ ਇੱਥੇ ਆਈਆਂ ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ ਆਂਦਾ ਰੋਜ਼ ਹੀ ਇਹ ਕਦੀ ਕੀਤੇ ਕਦੀ ਕੀਤੇ ਮੇਰੇ ਹੱਥੇ ਨਹੀਂ ਸੀ ਚੜਦਾ ਇਹ ਮੈਨੂੰ ਕਹਿੰਦਾ ਸੀ ਤੁਮਕੇ ਦਿੰਦਾ ਸੀ ਕਹਿੰਦਾ ਤੂੰ ਮੇਰਾ ਕੀ ਵਿਗਾੜ ਲਵੇਂਗੀ ਕਹਿੰਦਾ ਮੈਂ ਫੁੱਲਸੁਆਲੇ ਨੂੰ ਕੁਛ ਨਹੀਂ ਜਾਣਦਾ ਫੁੱਲਸੁਆਲੇ ਮੇਰਾ ਕੀ ਕਰ ਲੈਣਗੇ ਮੈਡਮ ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਤੋਂ ਬਾਅਦ ਕੀ ਕਿਹਾ ਗਿਆ ਤੁਹਾਨੂੰ ਇਨੇ ਮੈਨੂੰ ਇਹੀ ਕਿਹਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਮੈਨੂੰ ਡਿਵੋਰਸ ਦੇ ਮੈਂ ਤੇ ਇਹਨਾਂ ਨਹੀਂ ਰਹਿਣਾ ਮੈਨੂੰ ਇਹੀ ਪੁੱਛਦੀ ਸੀ ਮੈਂ ਕਿੱਥੇ ਗਲਤ ਆ ਤੇਰੇ ਨਾਲ ਜੇ ਮੈਂ ਗਲਤ ਆ ਮੈਨੂੰ ਦੱਸ ਮੈਨੂੰ 4 ਬੰਦਿਆਂ ਚ ਬਿਠਾ ਮੈਂ ਤੇ ਰਿਸ਼ਤੇਦਾਰਾਂ ਗੁਲ ਵੀ ਕਈਆਂ ਉਹ ਵੀ ਕਹਿੰਦੇ ਸਾਨੂੰ ਪਤਾ ਖੁੱਦ ਗਲਤ ਕਰਦਾ ਪਿਆ ਇਹ ਜਨਾਨੀ ਦੇ ਘਰ ਸ਼ਰੀਆਮ ਜਾਂਦਾ ਵੀ ਹਰ ਟਾਈਮ ਉੱਥੇ ਬਣਿਆ ਰਹਿੰਦਾ ਹਾਂ ਪਰ ਕਿਤੇ ਨਾ ਦੇਖਿਆ ਜਾਵੇ ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਹ ਦੇ ਵਿੱਚ ਉਹ ਵੀ ਕਿਸੇ ਨਾ ਵਿਆਹੇ ਹੋਏ ਨੇ ਉਹ ਗਲਤ ਤੇ ਉਹਦੇ 8 ਸਾਲ ਹੋ ਗਏ ਵਿਆਹ ਨੂੰ ਅੱਛਾ ਜੀ ਉਹਨੇ 3-4 ਵਿਆਹ ਕਰਾਏ ਹੋਏ ਨੇ ਪਰ ਕਿਤੇ ਨਾ ਕਿਤੇ ਉਹਨਾਂ ਨੇ ਬਾਅਦ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ ਲੇਡੀਜ਼ ਮੈਰਿਟ ਨੇ ਖੋਦੀ ਮੈਨੂੰ ਨਹੀਂ ਪਤਾ ਅਣਾ ਦੀ ਕੀ ਕਹਾਣੀ ਹੈ ਨਹੀਂ ਤੁਸੀਂ ਅੱਗੇ ਕਿੰਨੀ ਕਵਾਰੀ ਮੈਨੂੰ ਤੁਸੀਂ ਆਪਣੇ ਘਰ ਵਾਲੇ ਨੂੰ ਫੜਿਆ ਜੀ ਬਾਜੀ ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਇਹਨੂੰ ਭੁਜਾ ਦਿੰਦਾ ਸੀ ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੁਣ ਵੀ ਐਸੀ ਜਗ੍ਹਾ ਦੇ ਉੱਪਰ ਐਸੀ ਹੋਟਲ ਦੇ ਵਿੱਚ ਫੜਿਆ ਨਹੀਂ ਬਾਜੀ ਬੜੀ ਜਗ੍ਹਾ ਤੇ ਤੇ ਅੱਜ ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ ਮੈਂ ਤਾਂ ਹੀ ਹੁਣੇ ਪਹੁੰਚੀ ਸੀ ਕੀ ਕੋਈ ਤੁਸੀਂ ਸੂਚਨਾ ਥਾਣੇ ਵੀ ਦਿੱਤੀ ਪੁਲਿਸ ਨੂੰ ਦਿੱਤੀ ਮੇਰਾ ਪਸੂਰਾ ਗੜੇ ਉਹ ਤੁਹਾਨੂੰ ਦਿਖਾ ਰਿਹਾ ਮੇਰੇ ਨੂੰ ਵਿਆਹ ਕਰਾਇਆ ਹੋਇਆ ਅਲੀਗਲੀ ਹੈਗੀ ਮੈਂ ਅਲੀਗਲੀ ਹੈਗੀ ਮੈਂ ਠੀਕ ਹੈ ਉਹ ਨਿਕਲ ਗਿਆ ਦੇਖੋ ਇਹਨੂੰ ਇਹਨੂੰ ਕੋਈ ਸ਼ਰਮ ਨਹੀਂ ਹੈਗੀ ਮੈਡਮ ਕੀ ਗੱਲਬਾਤ ਕੀ ਹੈ ਸਾਰੀ ਜੀ ਦੱਸਿਓ ਮੇਰਾ ਪੂਰੀ ਗੱਲ ਹੈ ਇੱਕ ਸਾਲ ਤੋਂ ਬੰਦਾ ਮੈਨੂੰ ਚੀਟ ਕਰ ਰਿਹਾ ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ ਐਨਾ ਮੈਂ ਵਿਆਹ ਕਰਾਇਆ ਹੋਇਆ 6 ਸਾਲ ਦੀ ਮੇਰੀ ਬੇਟੀ ਹੈ ਐਨਾ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ ਕਿੱਥੇ ਰਹਿਣ ਵਾਲੇ ਮੈਡਮ ਜੀ ਮੈਂ ਗੜੇ ਦੀ ਰਹਿਣ ਵਾਲੀ ਆ ਅੱਛਾ ਜੀ ਨਵਲਾ ਤੇ ਇਹ ਲੜਕੀ ਕੌਣ ਹੈ ਜੀ ਜਿਹੜੀ ਲੜਕੀ ਆਈ ਹੈ ਇਹ ਕੀ ਇਲਲੀਗਲ ਹੈ ਇਹਨੇ ਰੱਖੀ ਹੋਈ ਹੈ ਨਹੀਂ ਇਹ ਕਿੱਥੇ ਰਹਿਣ ਵਾਲੇ ਕੰਮ ਕਰਦੇ ਇਕੱਠੇ ਨਾਲ ਕਿਦਾਂ ਨਹੀਂ ਇਹ ਦੀ ਸਹਲੀ ਹੈ ਮਸ਼ੂਕ ਹੈ ਦੀ ਬਣੀ ਹੋਈ ਨਹੀਂ ਇਹ ਜੋਬ ਵਗੈਰਾ ਕਰਦੇ ਆਪਕਾ ਕਿਦਾਂ ਜੋਬ ਜੋਬ ਨਹੀਂ ਕਰਦੀ ਮੈਨੂੰ ਨਹੀਂ ਪਤਾ ਕਿ ਕਿਦਾਂ ਸਹਲੀ ਬਣੀ ਕਿਦਾਂ ਨਹੀਂ ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ ਅੱਜ ਫੜਿਆ ਗਿਆ ਰੰਗੇ ਹੱਥ ਤਾਂ ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ 7 ਸਾਲ ਹੋ ਗਏ ਭਾਜੀ ਠੀਕ ਹੈ ਜੀ 6 ਸਾਲ ਦੀ ਮੇਰੀ ਬੇਟੀ ਹੈ ਇੰਨੀ ਚਲਕਾ ਕੋਈ ਆਪਣਾ ਕੋਈ ਅੱਗੇ ਪਾਜੀ ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਏ ਕਿ ਆ ਸੀ ਦੋ ਚਾਰ ਬੰਦਿਆਂ ਨੇ ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ ਅਗੋਂ ਹੱਥ ਕੀ ਪੈਂਦਾ ਹਰ ਇੱਕ ਦੇ ਮੇਰੀ ਮਾਂ ਨੂੰ ਮੇਰੇ ਭਰਾ ਨੂੰ ਇਹਨਾਂ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਅੱਜ ਕਿਵੇਂ ਤੁਹਾਨੂੰ ਪਤਾ ਲੱਗਾ ਕਿ ਇੱਥੇ ਆ ਪਾਜੀ ਮੈਨੂੰ ਕਿਸੇ ਨੇ ਦੱਸਿਆ ਅੱਛਾ ਮੈਂ ਵੀ ਇਹਦੇ ਪਿੱਛੇ ਫਿਰਦੀ ਵੀ ਆ 5 ਦਿਨ ਹੋ ਗਏ ਨੇ ਇਹਨੂੰ ਖੁਦ ਪਤਾ ਹੈ ਹਾਂ ਤੁਸੀਂ ਨਾ ਹੁੰਦੇ ਇੰਨੇ ਮੇਰਾ ਸਿਰ 파ੜ ਦੇਣਾ ਸੀ ਅੱਗੇ ਵੀ ਇੰਨੇ ਮੇਰਾ ਸਿਰ 파ੜਿਆ ਮੈਨੂੰ ਜਾਨੂ ਮਾਰ ਕੇ ਸੋਚ ਅੱਗੇ ਵੀ ਤੁਹਾਡੇ ਨਾਲ ਮਾਰ ਕੇ ਟਾਈ ਹੁੰਦੀ ਗਈ ਹਾਂਜੀ ਹਾਂਜੀ ਹੁੰਦੀ ਹੈ ਐਨੇ ਮੈਨੂੰ ਤੁਹਾਨੂੰ ਪੜਤਾ ਅੱਜ ਸਾਰੇ ਘਰ ਦੇ ਨੂੰ ਪਤਾ ਪੂਰੇ ਮੁੱਲੇ ਵਿੱਚ ਪਤਾ ਹੈ ਕਿ ਇਹ ਕੁਝ ਕਰਦਾ ਪਿਆ ਕਿੱਥੇ ਦੇਣ ਵਾਲੇ ਹੁੰਦੇ ਹਾਂਜੀ ਪਹਿਲਾਂ ਕੰਪਲੇਟ ਨਹੀਂ ਕੀਤੀ ਕਿ ਕਿਸੀ ਭਾਜੀ ਨੇ ਪੈਸੇ ਛਾੜਦੇ ਸੀ ਉਹਨਾਂ ਨੂੰ ਕਿੰਨੇ ਕ ਟਾਈਮ ਪਹਿਲੇ ਕੀਤਾ ਸੀ ਮੈਡਮ ਕੰਪਲੇਟ ਤੁਹਾਨੂੰ ਤੁਹਾਡੀ ਲੜਾਈ ਹੋਈ ਸੀ ਕਿੰਨੇ ਕ ਟਾਈਮ ਪਹਿਲੇ ਲੜਾਈ ਹੋਈ ਇੱਥੇ ਰਹਿਣੇ ਕਿੱਥੇ ਤੁਸੀਂ ਮੈਂ ਆਪਣੇ ਘਰ ਰਹਿਣੀ ਆ 7 ਨੰਬਰ ਚੌਂਕੀ ਤੇ ਮੈਂ ਕੰਪਲੇਟ ਕੀਤੀ ਸੀ ਉਹਦੇ ਸੁਣਾਈ ਨਹੀਂ ਤੇ ਤੁਹਾਡਾ ਸੋਹਰਾ ਪਰਿਵਾਰ ਕਿੱਥੇ ਹੈ ਜੀ ਉਹ ਕਿੱਥੇ ਰਹਿੰਦੇ ਨੇ ਕੈਂਟਰ ਉੱਡਦੇ ਹਾਂਜੀ ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ ਤੁਹਾਡੇ ਵਿਆਹ ਨੂੰ 7 ਸਾਲ ਹੋ ਗਏ ਨੇ ਸਾਲ ਤੋਂ ਮੈਂ ਆਪਣੀ ਮਾਂ ਦੇ ਕੋਲ ਰਹਿ ਰਹੀ ਆ ਇਹਨੂੰ ਪਤਾ ਲੱਗਿਆ ਕਿ ਇਹਦੇ ਘਰ ਦੇ ਕੁਝ ਨਹੀਂ ਕਰ ਸਕਦੀ ਬੇਬੀ ਵਗੈਰਾ ਵੀ ਹੈਗੇ ਤੁਹਾਡੇ ਬੱਚੇ ਹਾਂਜੀ ਮੇਰੀ ਕੁੜੀ ਹੈ ਜੀ ਇੱਕ ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋ ਹੁਣ ਆਕ ਤੇ ਕੋਈ ਹੋਰ ਹੱਲ ਨਹੀਂ ਲੱਭਿਆ ਮੈਂ ਇੱਥੇ ਆਈ ਆ ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ ਆ ਆਂਦਾ ਰੋਜ਼ ਹੀ ਇਹ ਮੇਰੇ ਕਿਤੇ ਕਦੀ ਕੀਤੇ ਮੇਰੇ ਹੱਥੇ ਵੀ ਨਹੀਂ ਚੜਦਾ ਹੂੰ ਐ ਮੈਨੂੰ ਕਹਿੰਦਾ ਸੀ ਧਮਕੀਆਂ ਦਿੰਦਾ ਸੀ ਕ ਮੈਡਮ ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਪੜ੍ਹਿਆ ਤੇ ਇਹਨਾਂ ਦੁਆਰਾ ਕੀ ਕਿਹਾ ਗਿਆ ਤੁਹਾਨੂੰ ਹਨੇ ਮੈਨੂੰ ਇਹੀ ਕਿਹਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਮੈਨੂੰ ਡਗੋਸ ਦੇ ਮੈਂ ਤੇਰਾ ਨਹੀਂ ਰਹਿਣਾ ਮੈਨੂੰ ਇਹੀ ਪੁੱਛਦੀ ਸੀ ਮੈਂ ਕਿੱਥੇ ਗਲਤ ਆ ਤੇਰੇ ਨਾਲ ਜੇ ਮੈਂ ਗਲਤ ਆ ਮੈਨੂੰ ਦੱਸ ਮੈਨੂੰ ਚਾਰ ਬੰਦਿਆਂ ਚ ਪਿਠਾ ਮੇ ਤੇ ਰਿਸ਼ਤੇਦਾਰਾ ਕੁਲ ਵੀ ਕਹਿੰਦੇ ਆ ਉਹ ਵੀ ਕਹਿੰਦੇ ਸਾਨੂੰ ਪਤਾ ਖੁੱਦ ਗਲਤ ਕਰਦਾ ਪਿਆ ਇਹ ਜਨਾਨੀ ਦੇ ਘਰ ਸ਼ਰੀਆਮ ਜਾਂਦਾ ਵੇ ਹਰ ਟਾਈਮ ਉੱਥੇ ਬਣਿਆ ਰਹਿੰਦਾ ਹਾਂ ਪਰ ਕਿਤੇ ਨਾ ਦੇਖਿਆ ਜਾਵੇ ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਆ ਬਾਹ ਦੇ ਵਿੱਚ ਉਹ ਵੀ ਕਿਸੇ ਨਾ ਵਿਆਹ ਹੋਏ ਨੇ ਹੈਗੀ ਹੈ ਉਹ ਗੱਲ ਤੇ ਕੋਦੇ 8 ਸਾਲ ਹੋ ਗਏ ਵਿਆਹ ਨੂੰ ਅੱਛਾ ਜੀ ਉਹਨੇ 3-4 ਵਿਆਹ ਕਰਾਏ ਹੋਏ ਨੇ ਪਰ ਕਿਤੇ ਨਾ ਨੀ ਤੁਸੀਂ ਅੱਗੇ ਕਿੰਨੀ ਕੁ ਵਾਰੀ ਮੈਨੂੰ ਤੁਸੀਂ ਆਪਣੇ ਘਰ ਵਾਲੇ ਨੂੰ ਫੜਿਆ ਜੀ ਬਾਜੀ ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਐ ਇਹਨੂੰ ਭੁਜਾ ਦਿੰਦਾ ਸੀ ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੁਣ ਵੀ ਭੁਜਾ ਨਹੀਂ ਅਸੀਂ ਨੀਂਗਾ ਦੇ ਉੱਪਰ ਐਸੀ ਹੋਟਲ ਦੇ ਵਿੱਚ ਫੜਿਆ ਨਹੀਂ ਬਾਜੀ ਬੜੀ ਜਗ੍ਹਾ ਤੇ ਦੇਖੀ ਅੱਜ ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ ਮੈਂ ਤਾਂ ਹੀ ਹੁਣੇ ਪਹੁੰਚੀ ਸੀ ਕੋਈ ਤੁਸੀਂ ਸੂਚਨਾ ਥਾਣੇ ਵੀ ਦਿੱਤੀ ਪੁਲਿਸ ਨੂੰ ਦਿੱਤੀ ਸੂਚਨਾ ਬਾਜੀ ਮੈਂ ਪੁਲਿਸ ਨੂੰ ਦਿੱਤੀ ਸੀ ਕੰਪਲੇਂਟ ਔਨਲਾਈਨ ਵੀ ਦਿੱਤੀ ਸੀ ਪਰ ਮੇਰੀ ਕੰਪਲੇਂਟ ਅੱਗੇ ਪਹੁੰਚੀ ਨਹੀਂ ਹਾਂਜੀ ਸੋ ਦੇਖ ਸਕਦੇ ਹੋ ਲੜਕੇ ਦਾ ਮੋਟਰਸਾਈਕਲ ਵੀ ਇੱਥੇ ਆ ਜਿਹੜਾ ਇਹਨਾਂ ਦਾ ਘਰ ਵਾਲਾ ਉਹਦਾ ਮੋਟਰਸਾਈਕਲ ਇੱਥੇ ਇੰਦਾ ਦੇਖ ਸਕਦੇ ਹੋ ਕਿ ਇੱਕ ਮਹਿਲਾ ਇੱਥੇ ਪਹੁੰਚੀ ਹੋਈ ਹੈ ਤੇ ਕਹਿ ਰਹੀ ਹੈ ਕਿ ਮੇਰਾ ਘਰ ਵਾਲਾ ਗੈਰ ਜਨਾਨੀ ਆਈਡੀਆ ਦੇ ਕੇ ਰੂਮ ਵਿੱਚ ਕਿਸੇ ਅੱਜ ਕਿੱਥੇ ਫੜਿਆ ਕੀ ਸੀਗਾ ਮਾਮਲਾ ਤੁਸੀਂ ਪਾਜੀ ਅੱਜ ਵੀ ਇੱਥੇ ਗਲਤ ਤਰੀਕੇ ਨਾਲ ਅੰਦਰ ਦੋਨੋਂ ਸੀਗੇ ਦੋਨੋਂ ਕੌਣ ਇਹ ਲੜਕੀ ਪ੍ਰੀਆ ਜਿਹੜੀ ਮੇਰੇ ਹਸਬੰਦ ਦਾ ਨਾਮ ਨਾ ਲਓ ਕਿਸੇ ਦਾ ਨਾਮ ਨਾ ਲਓ ਇਹ ਜਿਹੜੀ ਲੜਕੀ ਆਈ ਹੋਈ ਸੀ ਇਹ ਵਾਲੀ ਤੇ ਮੇਰਾ ਹਸਬੰਦ ਦੋਨੋਂ ਉੱਪਰ ਗਲਤ ਮਤਲਬ ਰੂਮ ਦੇ ਵਿੱਚ ਕੰਡੀਸ਼ਨ ਦੇ ਵਿੱਚ ਸੀਗੇ ਜੀ ਤੇ ਮੈਂ ਥੱਲੇ ਜਾਂਦੀ ਵੇਟ ਕਰ ਰਹੀ ਸੀ ਉਸ ਟਾਈਮ ਤੋਂ ਕਿਉਂਕਿ ਇਹ ਮੈਝ ਨੂੰ ਅੰਦਰ ਜਾ ਕੇ ਪਕੜਦੀ ਐਨੇ ਮੇਰੇ ਹੱਥੀ ਪੈਣਾ ਸੀ ਐ ਮੈਨੂੰ ਮਾਰਨ ਦੀ ਬਹੁਤ ਵਾਰੀ ਕੋਸ਼ਿਸ਼ ਕੀਤੀ ਭਾਜੀ ਐਨੇ ਮੇਰਾ ਗਲਾ ਘੁੱਟ ਕੇ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਐ ਮੈਂ ਆਪਣੀ ਜਾਨ ਬਚਾ ਲੀ ਕਾ ਹਾਂਜੀ ਮੈਂ ਆਪਣੀ ਜਾਨ ਬਚਾਉਣ ਦੇ ਕਰਕੇ ਆਪਣੇ ਛੋਟੇ ਜਿਹੇ ਬੱਚੇ ਕਰਕੇ ਮੈਂ ਆਪਣੇ ਪਿੱਕੇ ਰਹਿ ਰਹੀ ਆ ਕਿਉਂਕਿ ਮੇਰਾ ਬੱਚਾ ਇਹ ਚੀਜ਼ ਨਹੀਂ ਬਰਦਾਸ਼ਤ ਕਰ ਸਕਦਾ ਛੋਟਾ ਬੱਚਾ ਉਹ ਤੇ ਮਾਸੂਮੀਅਤ ਤੇ ਸਰ ਉਸ ਤੋਂ ਬਾਅਦ ਮੈਂ ਵੇਟ ਕੀਤੀ ਫੋਨ ਕੀਤਾ ਫਿਰ ਹੁਣ ਜਾ ਕੇ نیچے ਆਏ ਹੁਣ ਤੁਸੀਂ ਦੇਖੀਏ ਇਹ ਕੈਂਪ ਦੇ ਸਾਹਮਣੇ ਹੱਥੋਂ ਮੁੱਕੀ ਹੋਇਆ ਇਹ ਕਿਤੇ ਦੇਖਦੇ ਹੋ ਜੀ ਤੁਹਾਡੇ ਨਾਲ ਵਿਆਹ ਕਰਾਇਆ ਤੁਹਾਡੇ ਨਾਲ ਹੀ ਲਾਵਾ ਫੇਰੇ ਲਈ ਲੜਕੀ ਵੀ ਹੋ ਗਈ ਅੱਜ ਜਿਹੜਾ ਉਹ ਬੰਦਾ ਉਹਦੀ ਹਮਾਇਤ ਕਰ ਰਿਹਾ ਤੁਹਾਨੂੰ ਧੱਕੇ ਮਾਰ ਰਿਹਾ ਸਭ ਕੈਮਰੇ ਵਿੱਚ ਇਹ ਬਸ ਮੈਨੂੰ ਗਲੋ ਲਾ ਕੇ ਸੁੱਟਣਾ ਚਾਹੁੰਦਾ ਇਹ ਕਹਿੰਦਾ ਮੇਰੀ ਜਨਾਨੀ ਨਹੀਂ ਇਹਦੇ ਕਹਿਨ ਨਾ ਮੈਂ ਜਨਾਨੀ ਨਹੀਂ ਰਹੀ ਮੈਂ ਕੋਰਟ ਦੇ ਵਿੱਚ ਵਿਆਹ ਕਰਵਾਇਆ ਮੈਂ ਇਹਦੇ ਤੇ ਕੋਈ ਅਨਲੀਗਲ ਮੈਰਿਜ ਨਹੀਂ ਹਾਂਜੀ ਹਾਂਜੀ ਭਾਜੀ ਮੇਰੀ ਲਵ ਮੈਰਿਜ ਹੋਈ ਹੈ ਇਹ ਕਿੱਥੇ ਰਹਿੰਦੇ ਤੁਹਾਡੇ ਹਸਬੰਡ ਤੇਰੇ ਮੇਰੇ ਹਸਬੰਡ ਵੀ ਲੋਕਲੀ ਗੜੇ ਦੇ ਹੀ ਨੇ ਕੈਂਟ ਰੋਡ ਤੇ ਰਹਿੰਦੇ ਨੇ ਇਹਨਾਂ ਦਾ ਘਰ ਕੈਂਟ ਰੋਡ ਤੇ ਆ ਮਕਾਨ ਨੰਬਰ 336 ਨਹੀਂ ਹੁਣ ਇਹ ਮਤਲਬ ਤੁਹਾਡੇ ਨਾਲ ਕੋਈ ਚੱਲ ਰਿਹਾ ਕੋਈ ਡਿਵੋਰਸ ਦਾ ਮੇਰੇ ਨਾਲ ਭਾਜੀ ਬਹੁਤ ਟੋਟਲੀ ਇਲਲੀਗਲ ਚੱਲ ਰਿਹਾ ਸਾਰਾ ਕੰਮ ਬੇਤਨਜ਼ੀਰ ਕਰ ਰਿਹਾ ਹਰ ਪਾਸਿਓਂ ਕੋਈ ਡਿਵੋਰਸ ਦਾ ਕੇਸ ਨਹੀਂ ਕੋਈ ਮੈਂ ਕਿਉਂ ਕੇਸ ਮੈਂ ਕਿਉਂ ਕਰਾਂਗੀ ਮੇਰਾ ਬੱਚਾ ਭਾਜੀ ਮੈਂ ਸੜਕਾਂ ਤੇ ਥੋੜੀ ਹੋਲਣਾ ਨਹੀਂ ਨਹੀਂ ਤੁਹਾਡੇ ਹਸਬੰਦ ਨੇ ਨਹੀਂ ਕੀਤਾ ਕੋਈ ਕੇਸ ਕੋਈ ਐਸਾ ਨਹੀਂ ਨਹੀਂ ਮੇਰੇ ਹਸਬੰਦ ਨੇ ਕੋਈ ਕੇਸ ਨਹੀਂ ਕੀਤਾ ਸਿਰਫ ਸਾਡੀ ਲੜਾਈ ਹੋਈ ਸੀ ਅਸੀਂ ਇੱਕ ਦੂਜੇ ਦੇ ਇੰਨੇ ਮਹਿ ਪਹਿਲੀ ਰਿਪੋਰਟ ਕੀਤੀ ਸੀ ਇਹਨੇ ਮੇਰੇ ਖਿਲਾਫ ਕਰ ਦਿੱਤੀ ਕੋਈ ਸ਼ਰਾਬ ਦਾ ਕੰਮ ਕਰਦਾ ਜੀ ਮਤ ਤੁਹਾਨੂੰ ਵੀ ਲੱਗਦਾ ਪੁਲਿਸ ਇਹ ਕਾਹਦਾ ਤੁਹਾਡੀ ਗੱਲ ਨਹੀਂ ਸੁਣਦੀ ਹਾਂ ਤੁਸੀਂ ਉਸੇ ਜਵਾਈ ਦਾ ਆਪਣੇ ਬੇਟੀ ਦੀ ਮੈਸੇਜ ਕਰਵਾਤੀ ਸੀ ਹਾਂਜੀ ਪਹਿਲੇ ਨਹੀਂ ਸੀ ਕਰਦਾ ਇਹ ਹੁਣ ਕਰਦਾ ਪਹਿਲੇ ਸਾਨੂੰ ਨਿਆ ਕਰਦੂਤਾਂ ਦਾ ਨਹੀਂ ਸੀ ਤੇ ਤੁਸੀਂ ਅੱਜ ਖੁੱਲ ਕੇ ਕਹਿ ਰਹੇ ਕਿ ਉਹ ਸ਼ਰਾਬ ਦਾ ਕੰਮ ਕਰਦਾ ਜੀ ਹਾਂਜੀ ਉਹ ਸ਼ਰਾਬ ਦਾ ਕਰਦਾ ਦੋ ਕੈਮਪਾਂ 'ਚ ਚਲਦੇ ਨੇ ਕੈਂਪੇ ਠੇਕੇ ਵਾਲਿਆਂ ਨਾਲ ਇਹ ਕੈਂਪ 'ਚ ਰਹਿਣ ਵਾਲੇ ਆ ਨਹੀਂ ਰਹਿਣ ਵਾਲੇ ਘੜੇ ਦੇ ਨੇ ਕੈਂਪ 'ਚ ਸ਼ਰਾਬ ਲੈ ਕੇ ਜਾਂਦਾ ਹੁਣ ਆ ਉਥੇ ਰਾਲ ਠੇਕੇਦਾਰ ਵਾਲਿਆਂ ਦੇ ਨਾਕੋ ਕੇ ਚਲਦੇ ਹਾਂਜੀ ਦੋ ਕੇ ਚਲਦੇ ਕਰੀ ਉਹਨਾਂ ਦੇ ਠੀਕ ਹੈ ਜੀ ਤੁਹਾਨੂੰ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨੂੰ ਮੰਗ ਕਰਦੇ ਤੁਹਾਡੇ ਨਾਲ ਅਨਸਾਫ਼ ਹੋਣਾ ਚਾਹੀਦਾ ਇਸ ਗੱਲ ਦਾ ਕੋਈ ਉਹਦੀ ਛੋਟੀ ਜਿਹੀ ਕੁੜੀ ਹੈ ਇਹ ਅਸੀਂ ਅੱਜ ਦਿਨ ਤਲਾਕ ਦਿੰਨੇ ਆ ਉਹ ਕਿਹਨੂੰ ਵੀ ਉਹ ਕਵੇ ਛੋਟੀ ਕੁੜੀ ਦਾ ਸਿਰ ਕੱਟ ਕੇ ਜਿਹਨੇ ਕੱਟਿਆ ਜਿਹਨੇ ਕੱਟਿਆ ਉਹਨੇ ਫੂਨਾ ਫੂਨਾ ਕੁੜੀ ਮੇਰੀ ਅੱਛਾ ਜੀ ਮੈਂ ਕੁੜੀ ਲਿਆਣ ਗਈ ਮਤਲਬ ਛੋਟੀ ਜੇ ਸਾਡੀ ਕੁੜੀ ਐ ਉਹਨੂੰ ਮੈਂ ਘਰੋਂ ਲੈਣ ਗਈ ਆ ਆਪੂਆ ਭੁਲਾ ਕੇ ਉਹਨੇ ਸਾਨੂੰ ਮਿੰਨੂ ਵਾਲਾ ਤੂੰ ਫੜ ਕੇ ਥੱਲੇ ਢਾ ਲਿਆ ਵੇ ਤੇ ਮੁੰਡਿਆ ਮੇਰਾ ਨਾਲ ਸੀ ਪਿੱਛੇ ਮਿੰਨੂ ਸੁਧਾਣ ਲਗਾ ਉਹਨੂੰ ਗਲੇ ਤੇ ਗੋਡਾ ਰੱਖ ਲਿਆ ਮਿੰਨੂ ਵਾਲਾ ਤੂੰ ਫੜ ਲਿਆ ਵੇ ਵਾਲਾ ਤੂੰ ਮੜੀ ਕਰੇ ਢਾ ਲਿਆ ਵੇ ਸਾਡੇ ਉਹਨੇ ਸ਼ਰਾਬ ਪੀਤੀ ਸੀ ਉਹ ਤੰਗਾ ਹੰਕਤਾ ਤੁਸੀਂ ਵੇਖਿਆ ਹੀ ਹੋਣਾ ਕਿਹੋ ਜਿਹਾ ਜੇ ਸਾਡੇ ਦੇਵਰਗੇ ਦੀ ਕਰਕੇ ਕੰਪਨੀ ਸ਼ੁਰੂ ਹੋ ਜਾਂਦੀ ਹੈ ਹੈ ਕੁੜੀ ਸਾਡੀ ਚਿੱਕਾ ਮਾਰਦੀ ਪਈ ਸੀ ਦੋਤਰੀ ਸਾਡੀ ਉਹਨੂੰ ਅਸੀਂ ਤੁਹਾਨੂੰ ਫੇਰ ਜੋ ਸਾਡੇ ਚ ਕੋਲ ਆਇਆ ਸੀ ਵੀ ਕੀਤਾ ਅਸੀਂ ਇਹਦੇ ਸਿਰ ਬਾੜੇ ਫੇਰ ਉਹਨੇ ਛੱਡਿਆ ਸਾਨੂੰ ਅੱਧਾ ਨਹੀਂ ਛੱਡਿਆ ਮੇਰੇ ਕੁੜਤੇ ਸਿਰ ਪਾੜ ਕੇ ਭੱਜ ਗਿਆ ਅਸੀਂ ਸਰ ਸਿਰ ਪਾੜਿਆ ਇਹ ਤੁਹਾਡੀ ਬੇਟੀ ਹੈ ਇਹ ਮੇਰੀ ਬੇਟੀ ਹੈ ਵੱਡੀ ਬੇਟੀ ਮਤਲਬ ਤੁਸੀਂ ਕਿਹੜਾ ਆ ਗਏ ਅਸੀਂ ਫਿਰ ਘਰ ਆ ਗਏ ਹਾਂਜੀ ਉਹ ਸਾਡਾ ਦਮਾਤ ਸੀ ਉਹ ਸਾਡੇ ਨਾਲ ਘੱਟ ਨਹੀਂ ਨੂੰ ਜਿੱਥੇ ਕਿੱਥੇ ਨਹੀਂ ਆਥੇ ਕੁੱਟਣਾ ਸ਼ੁਰੂ ਕਰ ਦਿੱਤਾ ਆਪਾਂ ਚੰਨ ਦੀ ਲੜਾਈ ਹੁੰਦੀ ਹੈ ਲੋਕਾਂ ਨੂੰ ਖਰਚਾ ਦੇ ਦੇ ਨਹੀਂ ਤੁਹਾਨੂੰ ਹੀ ਕੁੜਦਾ ਜੀ ਮੈਨੂੰ ਵੀ ਮਾਰਦਾ ਮੇਰਾ ਮੁੰਡੇ ਨੇ ਕਿੰਨੇ ਵਾਰੀ ਮਾਰਿਆ ਸਾਡੇ ਗਲੀ ਮਹੱਲੇ ਚ ਪੱਤਾ ਮੇਰਾ ਮੁੰਡੇ ਨੇ ਕਿੰਨੇ ਵਾਰੀ ਮਾਰਿਆ ਨਹੀਂ ਮਾਰਦਾ ਵੀ ਕਾਰਨ ਕੀ ਹੈ ਪੁਲਿਸ ਨੂੰ ਕੰਪਲੇਟ ਨਹੀਂ ਕੀਤੀ ਸੀ ਜੀ ਇਹਰੇ ਕੋਲ ਜਗਾ ਮੰਗਦਾ ਮੈਨੂੰ ਕਹਿੰਦਾ ਜਗਾ ਦੇ 15 ਲੱਖ ਰੁਪਈਆ ਮੇਰੇ ਭਰਾਵਾਂ ਕੋਲੋਂ ਮੰਗਦਾ ਉਹਨਾਂ ਨੂੰ ਘਰ ਵਾੜ ਵਾੜ ਕੇ 15 ਲੱਖ ਰੁਪਈਆ ਮੇਰੇ ਭਰਾ ਨੂੰ ਕਹਿੰਦਾ ਦੇ ਮੈਨੂੰ ਦੇ ਮੇਰਾ ਬੰਦਾ ਮੰਗੇ ਜਾਂ ਨਾ ਮੰਗੇ ਬੰਦਾ ਮੇਰਾ ਸਿਰ ਤੇ ਹੈ ਨਹੀਂ ਉਹਨੂੰ 3 ਸਾਲ ਹੋ ਗਿਆ ਮੇਰੇ ਦਾ ਇਹ ਤੁਹਾਨੂੰ ਮੰਗਦਾ ਪੈਸਾ ਤੁਹਾਡੇ ਕੋਲ ਇਹ ਜਿੱਦੂ ਦਾ ਮਤਲਬ ਹੈ ਕਿ ਇਹ ਲੜਾਈ ਤੋਂ ਕਰ ਦੇਗਾ ਕਿ ਤੁਹਾਡੋਂ ਪੈਸੇ ਮੰਗਦਾ ਤੁਸੀਂ ਪੁਲਿਸ ਕੋਲ ਕੰਪਲੇਂਟ ਕੀਤੀ ਹੈ ਅਸੀਂ ਪੁਲਿਸ ਕੋਲ ਅਸੀਂ ਪੁਲਿਸ ਕੋਲ ਕੋਈ ਕੰਮ ਨਹੀਂ ਕੀਤਾ ਅਸੀਂ ਕਿਹਾ ਅੱਜ ਸੁਧਰ ਦਾ ਕੱਲ ਸੁਧਰ ਦਾ ਇਹ ਸੁਧਰ ਇਹਦਾ ਨਾਂ ਲੈਂਦਾ ਅਸੀਂ ਜੇ ਕਹਿੰਦੀ ਆਪਣੇ ਮਾਪਿਆਂ ਕੋਲ ਹੀ ਸੰਭਾਗ ਉਹਨਾਂ ਕੋਲ ਨਹੀਂ ਮੰਗਦਾ ਕੁੜੀ ਨੂੰ ਅੱਗੇ ਕਹਿੰਦਾ ਤੇਰੀ ਮਾਂ ਨੇ ਜਾਣਾ ਮਰ ਭਰਾ ਤੈਨੂੰ ਕਰ ਦੇਣਾ ਬਾਹਰ ਤੇ ਅੰਦਰ ਹੀ ਇੱਕ ਜਿੰਦੀ ਲੂਲੀ ਹੈ ਉਹਨੂੰ ਬਾਹਰ ਕਰ ਦੇਣਾ ਸੀ ਜਗਾ ਅਸੀਂ ਲੈ ਲੈਣੀ ਹੌਣ ਇਹਨੇ ਕਦੀ ਕੁੜੀ ਨੂੰ ਨਹੀਂ ਪੁੱਛਿਆ ਵੀ ਤੂੰ ਕਿੱਥੇ ਬੈਠੀ ਐ ਕਿਹੜੇ ਹਾਲ 'ਚ ਬੈਠੀ ਐ 6 ਸਾਲ ਦੀ ਕੁੜੀ ਐ ਸਕੂਲ ਜਾਂਦੀ ਐ ਤੇ ਉਹਨੂੰ ਨਹੀਂ ਕਦੀ ਪੁੱਛਿਆ ਇਹਨਾਂ ਨੇ ਪੁੱਛਿਆ ਜੇ ਐ ਮਿਲਦੀ ਐ ਇਹਨੂੰ ਧਮਕੀਆਂ ਦਿੰਦਾ ਵੇ ਸਾਡੇ ਨਾਲ ਜੇ ਇਹਨੇ ਦੁਕਾਨ ਕੋਲ ਲੰਘ ਕੇ ਜਾਨੀ ਉਹ ਹੀ ਸਾਡੀ ਮਾਰ ਕੇ ਕਿ ਉਧਰੋਂ ਹੀ ਲੰਘ ਕੇ ਜਾਨੇ ਵੇਖਦਾ ਬੜੇ ਹੋਰ ਸਭ ਨਾਲ ਲੈ ਸਾਡੇ ਕੋਲ ਹੱਥਾਂ ਕੱਢ ਕੱਢ ਕੇ ਵੇਖਦਾ ਸਾਡੇ ਨਾਲ ਅਸੀਂ ਕੀ ਕਰੀਏ ਕਿੱਥੇ ਗਈ ਐ ਮੁੰਡੇ ਮਰ ਨੂੰ ਉਹ ਧਮਕੀਆਂ ਦਿੰਦਾ ਕਹਿੰਦਾ ਮੈਂ ਮਾਰ ਛੱਡ ਦੇਣਾ ੁੰਡੇ ਵੈਨ ਨੂੰ ਮਾਰ ਚੱਟਣਾ ਕਰਦਾ ਇੱਕ ਇੱਕ ਮੇਰਾ ਹੁੰਡਾ ਹੈ ਪੁਲਿਸ ਹੀ ਹੈਲਪ ਲੈਣੀ ਚਾਹੀਦੀ ਬੋਲਾ ਸੋ ਸਤ ਨੰਬਰ ਵਾਲੇ ਸੁਣਦੇ ਹੀ ਨਹੀਂ ਸਾਡੇ ਅਸਤੇ ਕਿੰਨੇ ਕਿੰਨਾਰੇ ਜਾ ਕੇ ਬੈਠੇ ਆ ਪੁਲਿਸ ਨੂੰ ਸਤ ਨੰਬਰ ਵਾਲੇ ਸਾਡੀ ਕਰਦੇ ਹੀ ਨਹੀਂ ਕੇ ਤੂੰ ਕਰੋ ਫੋਨ ਮੋਕੇ ਤੇ ਅਸੀਂ ਕੀ ਕਰੀਏ ਅਸੀਂ ਕਿੰਨੂੰ ਦੱਸਿਆ ਜਾ ਕੇ ਅੱਜ ਕੀ ਗੱਲ ਹੈ ਅੱਜ ਜਨਮ ਹੁਣ ਇਹ ਅਸੀਂ ਕਿੰਨੀਆਂ ਦਿਨਾਂ ਦੇ ਸੁਣਦੇ ਪਿਆ ਵੀ ਜਨਾਨੀ ਰੱਖੀ ਹੋਈ ਹੈ ਜਨਾਨੀ ਰੱਖੀ ਹੈ ਜਨਾਨੀ ਰੱਖਣੇ ਨਜਾਇਜ਼ ਕੰਮ ਹੈ ਜਦ ਤੱਕ ਤੇਰਾ ਬੱਚਾ 6 ਸਾਲ ਦਾ ਕੁੜੀ ਹੈ ਹਾਂ ਕੁੜੀ ਕੱਲ ਵੀ ਕੁੜੀ ਮਲਾਣ ਆਈ ਉਹਨੂੰ ਬੁਖਾਰ ਚੜਦੇ ਵੇ ਨਹੀਂ ਉਹ ਮਲਾਣ ਆਈ ਦੁਕਾਨ ਤੇ ਤੇ ਕਹਿੰਦੀ ਉੱਥੇ ਵੀ ਮੈਨੂੰ 2 ਘੰਟਾ ਲੱਗ ਕੇ ਆਵੇ ਉੱਥੇ ਵੀ ਹੱਥੀ ਮੈਨੂੰ ਘੱਟ ਨਹੀਂ ਕੀਤੀ ਅੰਨੇ ਹੱਥੀ ਬਣਾਏਗੀ ਇੱਕ ਵਾਰੀ ਬੋਲੇ ਸਹੀ ਤੇ ਮੈਂ ਹੱਥੀ ਬਣਾ। ਇਹ ਹੱਥੀ ਜੋ ਚੜਦਾ ਉਹ ਮਾਰ ਦਿੰਦਾ। ਮਤਲਬ ਹੀ ਲੜਾਈ ਦੀ ਗੱਲ ਬਕਰੀ ਰਹੀ ਕਿ ਅੱਜ ਜਿਹੜਾ ਮੈਟਰ ਹੈ ਅੱਜ ਦਾ ਤੁਹਾਨੂੰ ਮੈਟਰ ਦਾ ਪਤਾ ਕੀ ਹੋਇਆ ਜੀ? ਅੱਜ ਮੈਨੂੰ ਮੈਟਰ ਨਹੀਂ ਮੈਂ ਕੰਮ ਤੋਂ ਆਈ ਆਂ। ਮੈਂ ਕੰਮ ਤੇ ਗਈ ਸੀ। ਠੀਕ ਹੈ। ਮਤਲਬ ਤੁਸੀਂ ਵੀ ਕੰਮ ਕਰਦੇ ਹੋ। ਮੈਂ ਕੰਮ ਕਰਦੀ ਆਂ। ਮੈਂ ਰੋਟੀ ਬਣਾਉਂਦੀ ਆਂ ਲੋਕਾਂ ਦੀ ਵਿਆਹਾਂ ਦੀ ਜਾਂ ਉਹ ਜੀ ਭੋਕਾਂ ਦੀ। ਮੈਂ ਉੱਥੋਂ ਆਈ ਆਂ ਸਿੱਧੀ। ਰੋਟੀ ਬਣਾਉਂਦੀ ਆਂ। ਇਹ ਤੁਹਾਡੀ ਬੇਟੀ ਨਾਲ ਤੁਹਾਡੀ ਗੱਲ ਨਹੀਂ ਹੋਈ ਅੱਜ ਕੀ ਗੱਲ ਕੀ ਹੋਈ ਹੈ ਇਹੋ ਮੈਨੂੰ ਹੁਣੇ ਹੀ ਫੋਨ ਗਿਆ ਵੇ ਇਹ ਇੱਦਾਂ ਇੱਦਾਂ ਕਰਕੇ ਗੱਲ ਹੋਈ ਹੈ ਮੰਮੀ ਵੀ ਉੱਥੇ ਇਸ ਤਰ੍ਹਾਂ ਕਰਕੇ ਵੜੇ ਨੇ ਤੇ ਮੈਂ ਪਿੱਛੇ ਤੁਰੀ ਹੋਰ ਗੱਲ ਕੋਈ ਨਹੀਂ ਹੋਈ ਮੇਰੇ ਮੈਂ ਤਾਂ ਸਵੇਰ 7 ਵਜੇ ਵੀ ਨਹੀਂ ਹੁਣ ਤੁਸੀਂ ਅੱਜ ਕੰਪਲੇਂਟ ਕਰੋਗੇ ਹਾਂਜੀ ਕੰਪਲੇਂਟ ਕਰਾਂਗੇ ਜੇ ਸਾਡੀ 7 ਨੰਬਰ ਵਾਲੇ ਕੰਪਲੇਂਟ ਨਾ ਸੁਣਨ ਤੇ ਅਸੀਂ ਕਿੱਥੇ ਗਏ ਦੱਸੋ ਨਹੀਂ ਉੱਚ ਅਧਿਕਾਰੀ ਵੀ ਨੇ ਕਾਫੀ ਉੱਚ ਅਧਿਕਾਰੀ ਨੇ ਉਹਨਾਂ ਨਾਲ ਜਿਹੜਾ ਪ੍ਰਾਪਤ ਆਇਆ ਕਿੰਨਾ ਭਗਤ ਹੈ ਉਹ ਵੀ ਇਹਨੇ ਨਾਲ ਲਾਇਆ ਹੋਇਆ ਪਹਿਲੇ ਉਹਦੇ ਕਮਰੇ ਚ ਲੈ ਕੇ ਜਾਂਦਾ ਸੀ ਸਾਨੂੰ 12 ਵਜੇ ਪਰਟੀਕੁਲਰ ਵਿਅਕਤੀ ਦਾ ਨਾਮ ਲੈ ਕੇ ਉਹਦੇ ਤੇ ਐਲੂਕੇਸ਼ਨ ਲਾ ਰਹੇ ਹੋ ਕਿ ਤਾ ਦੇਖੋ ਜੂਸ ਹੈ ਕਿ ਉਹਨਾਂ ਨਾਲ ਗੱਲਦੇ ਉਹਨੇ ਸਪੋਰਟ ਕਰ ਰਹੇ ਨੇ ਹਾਂ ਸਪੋਰਟ ਕਰ ਰਹੇ ਨੇ ਜਿਹੜੇ ਬੰਦੇ ਨੂੰ ਉਹਨੇ ਕਿਹਾ ਹੈਗਾ ਵੇ ਭਾਈ ਮੈਂ ਕਿੰਨਾ ਇਹਨਾਂ ਕੋਲ ਜਗ੍ਹਾ ਲੈਣੀ ਹੈ 15 ਲੱਖ ਰੁਪਏ ਲੈਣੇ ਉਸ ਬੰਦੇ ਨੂੰ ਮੈਂ ਪੁੱਛਿਆ ਮੈਂ ਕਿ ਚਾਰ ਬੰਦਿਆਂ 'ਚ ਬੈਠ ਕੇ ਤੂੰ ਗੱਲ ਕਰੇਂਗਾ ਕਹਿੰਦਾ ਆਂਟੀ ਮੈਂ ਨਹੀਂ ਕਰਾਂਗਾ ਮੈਂ ਕਿਹਾ ਤੇ ਤੁਹਾਡੀ ਕੋਈ ਗੱਲ ਨਹੀਂ ਨਾ